ਸਤਿ ਸ਼੍ਰੀ ਅਕਾਲ ਸੱਜਣੋ, ਬਹੁਤ ਬਹੁਤ welcome Pritam dairy farm ਦੇ ਵਿੱਚ। ਸੱਜਣੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ ਬਾਈ ਲਵ ਜੀ ਦੇ ਫਾਰਮ ਤੇ। ਵੈੜ ਸੱਜਣੋ 14-15 ਕਿਲੋ ਲਵ ਕਹਿੰਦਾ ਦੁੱਧ ਮੌਕੇ ਦਾ ਹੋਊਗਾ, ਮਗਰ ਵੱਛਾ ਮੇਲ ਕਾਫ ਆ ਗਿਆ। ਲਓ ਜੀ, ਤੇ ਖਰੀਦਦਾਰੀ ਤੁਸੀਂ ਸੱਜਣੋ ਆਪ ਕਰਨੀ ਆ। ਲਵ ਬਾਈ, ਕੀ ਹਾਲ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਿੰਨਾ ਦੁੱਧ ਹੋਊਗਾ?
ਸੰਧੂ ਸਾਹਿਬ, ਠਾਰਿਆ ਦੁੱਧ 14 ਕਿਲੋ ਜੀ।
14 ਲੈ ਆ ਭਾਈ।
14 ਕਿਲੋ ਕੋਈ ਵੀਰ ਭਰਾ ਦੋ ਡੰਗ ਤਸੱਲੀ ਕਰਿਆ ਆਪਦੀ।
ਧਾਰਾਂ ਲਵਾਈ। ਲਓ ਜੀ, ਧਾਰ ਕਢਾ ਦੇ ਇੱਕ ਇੱਕ।
ਲਓ ਲਓ ਸਰਦਾਰ ਜੀ, ਇਹ ਥੋੜੀ ਕਰਮ ਵਾਲੀ ਲੱਤ ਪੁੱਟ ਜੂਗੀ ਭਾਵੇਂ, ਰੱਸਾ ਵੀ ਖੁੱਲਾ ਆ।
ਹਾਂ ਲਵ, ਰੇਟ ਕਿੰਨਾ?
ਵੇਖੋ ਸੰਧੂ ਸਾਹਿਬ,
ਬਸ ਕਰ।
ਮੱਝਾਂ ਵਰਗਾ ਥਣ ਲੱਗਾ, ਮੱਝਾਂ ਵਰਗਾ।
ਵੇਖੋ, ਰੇਟ ਲਵ ਕਿੰਨਾ?
ਸੰਧੂ ਸਾਹਿਬ, ਰੱਸਾ ਖੁੱਲਾ ਕੋਈ ਇਹ ਵੀ ਨਾ ਆਖੇ ਕਿ ਰੱਸਾ ਬੱਝਾ।
ਹਾਂ, ਰੇਟ?
ਸੰਧੂ ਸਾਹਿਬ, ਮੁੱਲ ਕਰ ਲਈਏ 50 52 ਜੋ ਮਰਜੀ, ਜੱਸ ਨੂੰ ਦੇ ਦਈਏ 45 ਦੀ।
ਹਾਂ, 43 ਦੀ, 43 ਦੀ।
ਹੈਂ? ਨਹੀਂ ਸੰਧੂ ਸਾਹਿਬ, 43.5 ਹਜ਼ਾਰ ਦੀ ਜੱਸ ਨੂੰ ਹੀ ਦੇਣੀ ਆਪਾਂ।
ਨਹੀਂ, ਤਰਤਾ ਜਾਣ ਦੇ, ਜਾਣ ਦੇ।
ਹੈਂ?
ਸਤਿ ਸ਼੍ਰੀ ਅਕਾਲ ਸੱਜਣੋ, ਖਰੀਦਦਾਰੀ ਕਰਿਓ।